ਇੰਡਸਟਰੀ KRBL ਦੇ ਅਧਿਕਾਰੀ ਸਾਹਿਬਾਨ, ਕਰਮਚਾਰੀ ਸਾਹਿਬਾਨ ਦੀ ਮਸ਼ਹੂਰ ਅਤੇ ਮੇਰੇ ਨਾਲ ਆਏ ਟੀਮ ਮੈਂਬਰ, ਸਾਰਿਆਂ ਨੂੰ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਜਿਸ ਤਰ੍ਹਾਂ ਸਰ ਨੇ ਕਿਹਾ ਸੀ ਵੀ ਹਿੰਦੀ ਥੋੜ੍ਹੀ ਜਿਹੀ ਵਿੱਚ ਮਿਕਸ ਕਰ ਲਓ ਨਾ, ਪਰ ਮੈਨੂੰ ਲੱਗਦਾ ਨਹੀਂ ਹੈਗਾ। ਮੈਂ ਕਿਹਾ ਕਿ ਕਈ ਵਾਰ ਦੇਖਦਾ ਹੁੰਦਾ ਵੀ ਇੱਕ ਪੰਜਾਬੀ ਖੜ੍ਹਾ, ਇੱਕ ਪ੍ਰਵਾਸੀ ਖੜ੍ਹਾ, ਉਹ ਗੱਲਾਂ ਕਰਦੇ ਹੁੰਦੇ ਨੇ। ਇਹ ਹੈ ਵੀ ਲੋਕਾਂ ਨੂੰ ਕਿਵੇਂ ਨਾ ਕਿਵੇਂ ਤੰਬਾਕੂ ਤੋਂ ਬਚਾਉਣ ਵਾਸਤੇ ਉਪਰਾਲੇ ਹੋਣ, ਕਿਉਂਕਿ ਇਹਦੀਆਂ ਕਈ ਭਿਆਨਕ ਬਿਮਾਰੀਆਂ ਹੁੰਦੀਆਂ ਨੇ, ਕੈਂਸਰ ਵਗੈਰਾ, ਜਿਵੇਂ ਪਹਿਲਾਂ ਦੱਸਿਆ ਗਿਆ ਹੈ ਦੋਨਾਂ ਬੁਲਾਰਿਆਂ ਨੇ। ਤੇ ਫਿਰ ਇਹ 1987 ਵਿੱਚ ਇੱਕ ਇਹ ਮਤਾ ਪਕਾਇਆ ਗਿਆ ਸੰਸਾਰ ਪੱਧਰ ਤੇ, ਵਰਲਡ ਪੱਧਰ ਤੇ, ਵੀ ਆਪਾਂ ਇੱਕ ਦਿਨ ਫਿਕਸ ਕਰ ਲਓ, ਉਸ ਦਿਨ ਸਾਰੇ ਸੰਸਾਰ ਵਿੱਚ, ਸਾਰੇ ਦੇਸ਼ਾਂ ਵਿੱਚ, ਵਿਦੇਸ਼ਾਂ ਵਿੱਚ, ਸਟੇਟਾਂ ਵਿੱਚ 31 ਮਈ ਨੂੰ ਆਪਾਂ ਘੱਟੋ ਘੱਟ ਇਹਦੇ ਬਾਰੇ ਗੱਲ ਕਰ ਸਕੀਏ, ਸਾਲ 'ਚ ਇੱਕ ਦਿਨ ਇਹਦੇ ਜੋ ਮਾਰੂ ਪ੍ਰਭਾਵ ਨੇ ਇਹਨਾਂ ਬਾਰੇ ਆਪਾਂ ਦੱਸ ਸਕੀਏ। ਸੋ ਲਗਭਗ ਆਪਣੇ ਸੰਸਾਰ ਵਿੱਚ 70 ਲੱਖ ਲੋਕਾਂ ਦੀ ਮੌਤ ਹੁੰਦੀ ਹੈ ਤੰਬਾਕੂ ਸੇਵਨ ਕਰਨ ਵਾਲਿਆਂ ਦੀ। ਤੰਬਾਕੂ ਸੇਵਨ ਦੇ ਹੋਣ ਨਾਲ ਬਿਮਾਰੀਆਂ ਕਰਕੇ, ਚਾਹੇ ਉਹ ਕਿਸੇ ਵੀ ਅੰਗ ਦਾ ਕੈਂਸਰ ਹੈ, ਚਾਹੇ ਮੂੰਹ ਦਾ ਕੈਂਸਰ ਹੈ, ਚਾਹੇ ਹੋਰ ਵੀ ਬਿਮਾਰੀਆਂ ਨੇਗੀਆਂ ਜਿਹੜੀਆਂ ਆਪਣੀਆਂ ਸਿੱਧੀਆਂ ਆਪਾਂ ਨੂੰ ਤੰਬਾਕੂ, ਚਾਹੇ ਤੰਬਾਕੂ ਆਪਾਂ ਚਬਾ ਕੇ ਲੈਂਦੇ ਹਾਂ, ਚਾਹੇ ਆਪਾਂ ਸਮੋਕਿੰਗ ਕਰਦੇ ਹਾਂ, ਦੋਨਾਂ ਪ੍ਰਕਾਰ ਨਾਲ ਇਹ ਇੱਕ ਅੰਕੜਾ ਹੈ 70 ਲੱਖ ਦਾ ਸੰਸਾਰ ਪੱਧਰ ਦਾ। ਜਿਸ ਤਰ੍ਹਾਂ ਮਨਪ੍ਰੀਤ ਨੇ ਕਿਹਾ ਵੀ 6 ਲੱਖ ਤੋਂ ਵੱਧ ਮੌਤਾਂ ਆਪਣੇ ਵੀ ਹੋ ਜਾਂਦੀਆਂ ਨੇਗੀਆਂ, ਜਦੋਂ ਕਿ ਆਪਣੇ ਪੰਜਾਬ ਵਿੱਚ ਕੋਈ ਵੀ ਤੰਬਾਕੂ ਦੀ ਖੇਤੀ ਨਹੀਂ ਹੁੰਦੀ, ਨਾ ਤੰਬਾਕੂ ਇੱਥੇ ਪੈਦਾ ਹੁੰਦਾ, ਆਪਣੇ ਸਿਰਫ ਪੈਕਿੰਗ ਹੁੰਦੀ ਹੈ ਇੱਥੇ ਤੰਬਾਕੂ ਦੀ। ਤੰਬਾਕੂ ਆਪਣੇ ਬਾਹਰਲੇ ਸਟੇਟਾਂ 'ਚੋਂ ਆਉਂਦਾ ਤੇ ਸੇਵਨ ਆਪਣਾ ਬਹੁਤ ਜ਼ਿਆਦਾ ਹੁੰਦਾ। ਆਪਣੇ ਬੱਚੇ ਵੀ ਸੇਵਨ ਕਰਦੇ ਨੇ, ਇੱਥੋਂ ਤੱਕ ਕਿ ਗਰਭਵਤੀ ਮਹਿਲਾਵਾਂ ਜਾਂ ਆਮ ਜਨਰਲ ਔਰਤਾਂ ਵੀ ਦੇਖਿਆ ਵੀ ਉਹ ਕਿਤੇ ਨਾ ਕਿਤੇ ਸਮੋਕਿੰਗ ਕਰਦੀਆਂ ਨੇ, ਤੰਬਾਕੂ ਸੇਵਨ ਔਰਤਾਂ ਵੀ ਕਰਦੀਆਂ ਨੇ। ਖਾਸ ਤੌਰ ਤੇ ਸਕੂਲਾਂ ਦੇ ਬੱਚੇ ਵੀ ਇਹ ਕਰਨ ਲੱਗ ਜਾਂਦੇ ਨੇ, ਹੌਲੀ ਹੌਲੀ ਸ਼ੁਰੂ ਹੁੰਦੇ ਨੇਗੇ ਉਹ। ਆਮ ਤੌਰ ਇਹ ਐਕਟਿਵ ਸਮੋਕਰ ਨੇ। ਜਿਹੜਾ ਕੋਈ ਬੰਦਾ ਸਿਗਰਟ ਨੋਸ਼ੀ ਕਰ ਰਿਹਾ ਖੜ੍ਹਾ, ਉਹ ਐਕਟਿਵ ਸਮੋਕਰ ਹੈ। ਉਹ ਜਿਹੜਾ ਪੀ ਰਿਹਾ, ਚਾਹੇ ਉਹ ਸਿਗਰਟ ਪੀ ਰਿਹਾ, ਚਾਹੇ ਬੀੜੀ ਪੀ ਰਿਹਾ, ਚਾਹੇ ਜਰਦਾ ਖਾਂਦਾ, ਉਹ ਹੈਗਾ ਐਕਟਿਵ। ਜਿਹੜਾ ਕੋਲੇ ਖੜ੍ਹਾ ਉਹਦਾ ਕੋਈ ਕਸੂਰ ਨਹੀਂ ਹੈਗਾ, ਉਹਨੂੰ ਆਪਾਂ ਕਹਿੰਦੇ ਹਾਂ ਪੈਸਿਵ। ਉਹ ਬੰਦਾ ਕੋਲੇ ਖੜ੍ਹਾ ਇੱਕ, ਜਿੰਨਾ ਨੁਕਸਾਨ ਉਹਨੂੰ ਖਾਣ ਵਾਲੇ ਨੂੰ ਹੋਊਗਾ, ਓਨਾ ਨੁਕਸਾਨ ਹੀ ਧੂੰਏਂ ਨਾਲ ਜਿਹੜਾ ਬੰਦਾ ਕੋਲੇ ਖੜ੍ਹਾ ਹੈ ਉਹਨੂੰ ਹੋ ਜਾਂਦਾ ਹੈ। ਅੱਗੇ ਆਪਣੇ ਅੰਦਰ ਹਵਾ ਨਾਲ ਗਿਆ, ਸਾਹ ਨਾਲ ਫੇਫੜਿਆਂ ਦੀਆਂ ਬਿਮਾਰੀਆਂ ਹੋ ਗਈਆਂ, ਹਾਰਟ ਅਟੈਕ ਦੀ, ਸਰੀਰ ਦੇ ਕਿਸੇ ਅੰਗ ਨੂੰ ਵੀ ਪ੍ਰਭਾਵਿਤ ਕਰ ਸਕਦੇ ਨੇ, ਕਿਉਂਕਿ ਇਹਦੇ ਵਿੱਚ 4000 ਕਿਸਮ ਦੇ ਕੈਮੀਕਲ ਹੁੰਦੇ ਨੇ ਜ਼ਹਿਰੀਲੇ, ਜਿਹੜੇ ਆਪਾਂ ਨੂੰ ਬਿਮਾਰ ਕਰਦੇ ਨੇ, ਆਪਾਂ ਨੂੰ ਕੈਂਸਰ ਵਗੈਰਾ ਬਣਾਉਂਦੇ ਨੇ। ਤੇ ਇਹਦੇ ਬਚਾਅ ਪੱਖ ਤੋਂ ਇਹੀ ਸਾਡੀ ਬੇਨਤੀ ਹੈ ਵੀ ਆਪਾਂ ਇਹਦੇ ਸੇਵਨ ਤੋਂ ਬਚੀਏ। ਕਈ ਵਾਰੀ ਹੁੰਦਾ ਵੀ ਚਲੋ ਠੀਕ ਆ, ਆਪਾਂ ਸੁੱਖੀ ਸ਼ੌਕ ਦੇ ਤੌਰ 'ਤੇ ਲੱਗ ਗਏ, ਪਹਿਲਾਂ ਖਾਣ ਪੀਣ ਲੱਗ ਗਏ ਨਾ, ਕੋਈ ਗੱਲ ਨਹੀਂ, ਪਰ ਉਸ ਤੋਂ ਬਾਅਦ ਆਪਾਂ ਨੂੰ ਇਹੀ ਫਰਜ਼ ਬਣਦਾ ਵੀ ਆਪਾਂ ਇਹ ਤੋਂ ਖਹਿੜਾ ਛੁਡਾਈਏ। ਸਾਡੇ ਭਸੌੜ ਜੋ ਸਾਡਾ ਹੈਲਥ ਸੈਂਟਰ ਆ, ਇੱਥੇ ਬਹੁਤ ਬਹੁਤ ਹੀ ਵਧੀਆ ਕਾਬਲ ਡਾਕਟਰ ਨੇ ਇੱਥੇ ਆਏ ਹੋਏ ਨੇਗੇ। ਜਿਹਨੂੰ ਵੀ ਛੱਡਣਾ ਚਾਹੁੰਦਾ, ਆਪਣਾ ਮਨ ਪੱਕਾ ਬਣਾਉਂਦਾ, ਉਹ ਡਾਕਟਰ ਸਾਹਿਬ ਦੀ ਸਲਾਹ ਲੈ ਸਕਦਾ ਅਤੇ ਇਹ ਸੇਵਨ ਤੋਂ ਆਪਣੇ ਆਪ ਨੂੰ ਬਚਾ ਸਕਦਾ। ਹੁੰਦੀ ਆ ਵੀ ਆਪਣੇ ਪੰਜਾਬ ਵਿੱਚ ਜਿਹਦੇ ਵਿੱਚ ਨਿਕੋਟੀਨ ਪਾਇਆ ਤੰਬਾਕੂ 'ਚ, ਉਹ ਵੇਚਣਾ ਗੈਰ ਕਾਨੂੰਨੀ ਹੈ। ਅਸੀਂ ਜਾਂਦੇ ਵੀ ਹਾਂ, ਟੀਮਾਂ ਬਣਾ ਕੇ ਉਹਨਾਂ ਚਲਾਨ ਵੀ ਕੱਟਦੇ ਹਾਂ, ਪਰ ਉਹ ਇਹੀ ਕਹਿੰਦੇ ਨੇ, ਜਿਵੇਂ ਪਹਿਲਾਂ ਦੱਸਿਆ ਗਿਆ ਵੀ ਉਹ ਕਹਿੰਦੇ ਵੀ ਤੁਸੀਂ ਸਾਨੂੰ ਇੱਥੇ ਫੜਨ ਵਾਸਤੇ, ਸਾਨੂੰ ਜੁਰਮਾਨਾ ਕਰਨ ਆ ਜਾਂਦੇ ਹੋ, ਜਿੱਥੇ ਬਣਦਾ ਫੈਕਟਰੀਆਂ ਨੇ ਉੱਥੋਂ ਕਿਉਂ ਨਹੀਂ ਬੰਦ ਹੁੰਦਾ? ਕਿਉਂਕਿ ਉਹ ਸਰਕਾਰ ਲੈਵਲ ਦੀਆਂ ਗੱਲਾਂ ਨੇਗੀਆਂ ਵੱਡੀਆਂ, ਉਹਨਾਂ ਦਾ ਆਪਣਾ ਵਿਭਾਗ ਕੁਛ ਨਹੀਂ ਕਰ ਸਕਦਾ, ਪਰ ਅਸੀਂ ਤਾਂ ਲੋਕਾਂ ਨੂੰ ਅਵੇਅਰ ਕਰ ਸਕਦੇ ਹਾਂ, ਕਿਉਂਕਿ ਸਾਡੇ ਕੋਲ ਦੋ ਅਸੀਂ ਪੱਖ ਲੈ ਕੇ ਚੱਲਦੇ ਹਾਂ। ਇੱਕ ਤਾਂ ਜਿਵੇਂ ਤੁਹਾਡੇ ਕੋਲ ਅਸੀਂ ਆ ਗਏ ਅਵੇਅਰਨੈਸ ਕਰਨ ਵਾਸਤੇ, ਗੱਲਾਂ ਕਰਨ ਵਾਸਤੇ ਵੀ ਬਿਮਾਰੀ ਹੁੰਦੀ ਕੀ ਹੈ, ਲੱਛਣ ਕੀ ਹੁੰਦਾ ਇਹਦਾ, ਵੀ ਇਹ ਤੋਂ ਬਚਣਾ ਕਿਵੇਂ ਆ। ਫਿਰ ਅਗਲਾ ਪੱਖ ਤਾਂ ਆਪਣਾ ਇਲਾਜ ਦਾ ਹੀ ਹੈ। ਜਦੋਂ ਬੰਦਾ ਕੋਈ ਰੋਗੀ ਬਣ ਗਿਆ ਤਾਂ ਅੱਗੇ ਡਾਕਟਰ ਨੇ, ਦਵਾਈਆਂ ਨੇਗੀਆਂ। ਅਸੀਂ ਕਹਿੰਦੇ ਹਾਂ ਵੀ ਅਸੀਂ ਟਰਾਈ ਕਰਦੇ ਹੁੰਦੇ ਹਾਂ ਵੀ ਇਸ ਤਰ੍ਹਾਂ ਜਿਵੇਂ ਤੁਹਾਡਾ ਇਸ ਤਰ੍ਹਾਂ ਇਕੱਠ ਕੀਤਾ ਅੱਜ, ਅਸੀਂ ਹਰੇਕ ਪਿੰਡ 'ਚ, ਹਰੇਕ ਸਕੂਲ 'ਚ, ਕਾਲਜ ਜਾ ਕੇ ਅੱਡੋ ਅੱਡੀ ਹਰੇਕ ਲਗਭਗ ਰੋਜ਼ਾਨਾ ਸਾਡੇ ਇਹ ਗਤੀਵਿਧੀ ਚੱਲਦੇ ਰਹੇ ਨੇਗੇ, ਚਾਹੇ ਉਹ ਡੇਂਗੂ ਦੀ ਹੋਵੇ, ਮਲੇਰੀਏ ਦੀ ਹੋਵੇ, ਕੋਈ ਵੀ ਸਾਡਾ ਦਿਵਸ ਮਨਾਉਣਾ ਹੋਵੇ ਜਾਂ ਆਮ ਤੌਰ 'ਤੇ ਅਸੀਂ ਗੱਲ ਕਰਦੇ ਹਾਂ, ਕਿਉਂਕਿ ਅਸੀਂ ਫੀਲਡ 'ਚ ਜਾਂਦੇ ਹਾਂ, ਉੱਥੇ ਗੱਲਾਂ ਕਰਦੇ ਆਂਗੇ ਵੀ ਬਿਮਾਰੀਆਂ ਤੋਂ ਦੇ ਲੱਛਣ ਕੀ ਨੇ ਅਤੇ ਇਹਦਾ ਬਚਣਾ ਆਪਣੇ ਕਿਵੇਂ ਆ।
ਕਰਕੇ ਦੇਖੋ ਕਿ ਕਿੰਨਾ ਖਤਰਨਾਕ ਹੈ ਉਹ ਤੰਬਾਕੂ। ਇਹਦੇ ਵਿੱਚ ਕੀ ਆ ਇਹਦਾ ਨਿਕੋਟੀਨ, ਨਾਈਟ੍ਰੋਜਨ, ਜਿਨ੍ਹਾਂ ਨੂੰ ਮਨੁੱਖੀ ਸਿਹਤ ਲਈ ਸਭ ਤੋਂ ਵੱਧ ਹਾਨੀਕਾਰਕ ਐਲਾਨਿਆ ਗਿਆ। ਨਿਕੋਟੀਨ ਆ ਜਿਹੜੀ ਸਭ ਤੋਂ ਜ਼ਿਆਦਾ ਖਤਰਨਾਕ ਆ ਸਾਡੀ ਬੋਡੀ ਲਈ, ਜੋ ਅਸੀਂ ਸੁਭਾਵਿਕ ਹੀ ਦੁਕਾਨਾਂ ਤੇ ਜਾਂਦੇ ਆ, ਆਪਣੀ ਜਿਹੜੀ ਜਾਨ ਆ ਉਹਨੂੰ ਮੁੱਲ ਲੈ ਕੇ ਆਉਂਦੇ ਆ ਵੀ ਸਾਡੀ ਜਾਨ ਛੇਤੀ ਅਸੀਂ ਇਸ ਸੰਸਾਰ ਤੋਂ ਚਲੇ ਜਾਈਏ, ਠੀਕ ਹੈ ਨਾ? ਪਹਿਲਾਂ ਪੈਸੇ ਦਿੰਦੇ ਆ, ਫਿਰ ਸਾਡੀ ਬੋਡੀ ਦੇ ਜਿਹੜੇ ਖਤਰਨਾਕ ਕੈਮੀਕਲ ਆ, ਅਸੀਂ ਉਹਨੂੰ ਲੈ ਕੇ ਆਉਂਦੇ ਆ, ਉਹ ਅਸੀਂ ਯੂਜ਼ ਕਰਦੇ ਹਾਂ। ਦੇਖੋ ਕਿੱਡੀ ਵੱਡੀ ਗੱਲ ਆ। ਇਹ ਜ਼ਹਿਰੀਲੇ ਅੰਸ਼ ਦਿਲ, ਦਿਮਾਗ, ਗੁਰਦੇ, ਮਿਹਦੇ, ਸਾਹ ਪ੍ਰਣਾਲੀ ਤੇ ਪ੍ਰਜਨਨ ਪ੍ਰਣਾਲੀ ਤੇ ਬਹੁਤ ਬੁਰਾ ਅਸਰ ਪਾਉਂਦਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕੈਂਸਰ ਇੰਨੇ ਤਰ੍ਹਾਂ ਦਾ ਹੁੰਦਾਗਾ, ਇਹਦੇ ਨਾਲ ਤਾਂ ਉਹ ਸਾਰੇ ਅੰਗਾਂ ਦੇ ਉੱਤੇ, ਸਾਡੀ ਬੋਡੀ ਦੇ ਉੱਤੇ ਜਿਹੜਾ ਇਹ ਇਫੈਕਟ ਆ ਜਿਹੜਾ ਉਹ ਕਰਦੇ। ਉਹ ਸਾਡਾ ਬੀਪੀ ਹਾਈ ਕਰਦੀ ਆ, ਠੀਕ ਆ, ਤੇ ਬਲੱਡ ਪ੍ਰੈਸ਼ਰ ਆ ਜਿਹੜਾ ਉਹ ਵੱਧ ਜਾਂਦਾ ਗਾ। ਉਹਦੇ ਨਾਲ ਫਿਰ ਕੀ ਹੁੰਦਾ ਗਾ? ਅਟੈਕ ਹੀ ਹੁੰਦਾ ਗਾ। ਇਸ ਦੀ ਵਰਤੋਂ ਨਾਲ ਦਿਲ ਦੇ ਦੌਰੇ ਦੀ ਸੰਭਾਵਨਾ ਵੱਧ ਜਾਂਦੀ ਹੈ। ਇਸ ਤੋਂ ਇਲਾਵਾ ਖੂਨ ਦੀਆਂ ਨਸਾਂ ਤੰਗ
चबाते हैं, सिगरेट लेते हैं, जिसका शरीर को कोई भी फायदा नहीं है। जो लंग्स हैं, ये बॉडी को मतलब ऑक्सीजन देते हैं। एक एक सेल को ऑक्सीजन जाती है, जो वो ऑक्सीजनेटेड जो ब्लड हमारा होता है, वो लंग्स की तरफ से ही होता है। लंग्स ने जो ब्लड को प्यूरिफाई करके पूरी बॉडी को, शरीर में ऑक्सीजन भेजते हैं, जिसकी वजह से हमें जो मतलब एक बॉडी का एक एक सेल जिंदा रह सकता है। तो अगर हमारे जो लंग्स हैं यही काम नहीं करेंगे अच्छे से, ये डिटॉक्सीफाई नहीं करेंगे, ये ऑक्सीजन प्रॉपरली कवर नहीं करेंगे, मतलब ऑक्सीजन का लेवल हमारी बॉडी में कम होगा, तो उसकी वजह से हमारी बॉडी का एक एक सेल डिस्ट्रॉय हो सकता है। इसीलिए यही है कि अगर हमारे लंग्स स्वस्थ हैं, अच्छे हैं, हमारी हेल्थ भी अच्छी होगी। कोई भी ऑर्गन बॉडी का ऑक्सीजन के बिना जिंदा नहीं रह सकता।
कमाने वाले हो, लेकिन जिस दिन आप नहीं रहोगे उस दिन क्या होगा? उस दिन कोई बताने वाला नहीं रहता कि आज मेरे को ये चीज मेरे साथ हुई थी या मैंने इस एडिक्शन से लिया। तो इसलिए आपने शपथ ली है, आप अपने लिए शपथ ले, सबसे पहले अपने लिए ले, अपने परिवार के लिए ले, और कभी भी अपने घर जा करके पूछना। और जो सबसे बड़ी बात कही गई है वो कि आप अपने बच्चों को ये करने से रोकते हो। जब आप अपने बच्चों को रोकते हो, मैंने बहुत सारे लोगों का हाथ में देखा, मैं कई बार ये हाथ, मैं फैक्ट्री राउंड पे रहता हूँ, मैं खुद ही हाथ से पकड़ के गिरा देता हूँ, मैं पाउच पकड़ लेता हूँ हाथ से। क्यों? ऐसा नहीं है आप अपने लिए खा रहे हो, हमारे लिए नहीं खा रहे हो। लेकिन उस दिन का इंतजार क्यों जिस दिन कोई नहीं रहेगा बताने वाला? इंतजार करो, आज के दिन की बात करो। आज बहुत सुबह सुबह मेरे पास फोन आया मनप्रीत साहब का, जी आज नो टोबैको दिवस है, हम एक छोटा सा सेशन करना चाहते हैं। मैं कहा मोस्ट welcome, आप टाइम बता दो मुझे कितने बजे। मीन्स हमारे लिए एक बहुत ही गर्व की बात है कि इन्होंने समय निकाला और हमारे वर्क प्लेस पे आए। इसके लिए हमें कहाँ जाना पड़ता है? नो एडिक्शन सेंटर पे जाना पड़ता है, जहाँ पे हमें ये चीज़ें सोचने वाली बात होती है। काफ़ी कुछ बताया इन्होंने आप लोगों को कि कैसे हम इस चीज़ को छोड़ सके। हम में से बहुत सारे ऐसे लोग हैं जो यहाँ पे तंबाकू का इस्तेमाल करते हैं। मगर साहब ने एक बहुत अच्छी बात बताई, आप अपने बारे में मत सोचें, आप अपने परिवार के बारे में सोचें। आप भी, अगर आपका बच्चा है तो आप भी भारत माँ के बच्चे हैं, तो क्या अगर आप अपने बच्चे को अलाउड नहीं करते हैं तो भारत माँ आपको अलाउड करेंगी इस चीज के लिए? तो एक आज ऐसा दिन है जिस दिन आप सोच सकते हो अपने दिमाग से, तरीके बहुत है छोड़ने के लिए, ना करने का एक भी बहाना नहीं, करने का बहुत बहाने मिल जाते हैं। ठीक है, तो अगर आप करना चाहते हो, आज आपने शपथ ली है, तो आज मैं आप
जाओ जी, उसको उतार लेते हैं, उतार के उसमें काफ़ी का नशा होता है, वो भी कुछ डालते हैं। ये डाल के यहाँ पर अच्छा लेके घोड़ा छाप, ये छाप हमारे पास भेज देते हैं। इसके साथ जितनी बीमारियाँ होती हैं सभी कम से क्या होती हैं, वो सभी कैंसर की बीमारी होती है सभी। कभी मुंह का कैंसर, जीभ का कैंसर, आंत का कैंसर, नली का कैंसर, ये कैंसर, जितने भी कैंसर वो इससे होते हैं। 1 मिनट में मेरे को लगता है दो बंदे 1 मिनट में इंडिया में चले जाते हैं जहाँ पर। क्लियर?
एक बंदे को, जो साहब बोल रहे थे, एक बंदा ऐसी हमारी आर्मी में वो सिगरेट वगैरह तम्बाकू खाता था। मैंने उसको बहुत बार बोला था भी ये छोड़ दो, आप बहुत ज़्यादा खाते हैं, अब हमेशा उसने कुछ नहीं माना, वो चलता रहा है। कहना, मगर साहब, आप हमारे को बोलोगे, आप ही लग जाओगे। मैं, ठीक है, कोई बात नहीं। उसके बाद वही बंदा बीमार हो गया, हॉस्पिटल में चला।
ਕਰਤਾ ਹਾਂ ਕਿ मैं पूरी जिंदगी किसी भी तरह के तंबाकू पदार्थ का किसी भी रूप में सेवन नहीं ਕਰਾਂਗਾ।
ਕਰਤਾ ਹਾਂ ਕਿ मैं पूरी जिंदगी किसी भी तरह के तंबाकू पदार्थ का किसी भी रूप में सेवन नहीं ਕਰਾਂਗਾ।
ਕਰਾਂਗੀ।
ਕਰਾਂਗੀ।
मैं ये भी वादा करता करती हूँ कि ਜੇਕਰ मेरे परिवार का कोई भी मेंबर अथवा रिश्तेदार और मित्र किसी भी रूप में तंबाकू की ਵਰਤੋਂ करता है ਤਾਂ मैं उसको तंबाकू के ਮਾੜੇ ਸੇਵਨ ਬਾਰੇ ਜਾਗਰੂਕ ਕਰਾਂਗਾ ਕਰਾਂਗੀ ਅਤੇ ਉਸਦੀ ਇਸ ਆਦਤ ਨੂੰ ਛੁਡਵਾਉਣ ਕੇ ਲਈ ਉਸਕੀ ਮਦਦ ਕਰਾਂਗਾ।
मैं ये भी वादा करता करती हूँ कि ਜੇਕਰ मेरे परिवार कोई भी मेंबर अथवा रिश्तेदार और मित्र किसी भी रूप में तंबाकू की ਵਰਤੋਂ करता है, ਤਾਂ मैं उसको तंबाकू के ਮਾੜੇ ਸੇਵਨ ਬਾਰੇ ਜਾਗਰੂਕ ਕਰਾਂਗਾ। ਕਰਾਂਗੀ। ਅਤੇ ਉਸਦੀ ਇਸ ਆਦਤ ਨੂੰ ਛੁਡਵਾਉਣ ਕੇ ਲਈ ਉਸਕੀ ਮਦਦ।
ਧੰਨਵਾਦ।